ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲੱਗੇ ਹਾਂ ਜੀ ਅੱਜ ਸੁਬਾਹ ਬੱਚਿਆਂ ਦਾ ਪਰੌਂਠੇ ਬਣਾਉਣ ਆਲੂਆਂ ਵਾਲੇ। ਪਹਿਲਾਂ ਆਲੂ ਉਬਾਲ ਲਏ ਸੀਗੇ ਆਪਾਂ, ਅਤੇ ਫਿਰ ਆਪਾਂ ਹੁਣ ਵੀ ਸੁਬਾਹ ਸ਼ਾਮ, ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ, ਕੱਲ੍ਹ ਸ਼ਾਮ ਨੂੰ ਉਬਾਲ ਕੇ ਰੱਖ ਲਏ ਸੀਗੇ। ਹੁਣ ਆਪਾਂ ਪਾ ਤੀਆਂ ਮਿਰਚਾਂ ਇਹਦੇ ਵਿੱਚ, ਫਿਰ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਚਾਟ ਮਸਾਲਾ, ਮੈਗੀ ਮਸਾਲਾ ਪਾਤਾ ਮੇਰੇ, ਇਹਦੇ ਨਾਲ ਟੇਸਟ ਜਿਹਾ ਬਣ ਜਾਂਦਾ ਗਾ ਮੈਗੀ ਮਸਾਲੇ ਨਾਲ। ਅਤੇ ਬੱਚੇ ਸੁਬਾਹ ਸੁਬਾਹ ਕਹਿੰਦੇ ਵਧੀਆ ਜੀ। ਪਿਆਜ਼ ਥੋੜ੍ਹੇ ਕੁ ਪਾਇਆ, ਨਾ ਤਾਂ ਮੈਂ ਹਰੀ ਮਿਰਚ ਪਾਈ ਆ, ਬੱਚੇ ਖਾਂਦੇ ਘੱਟ ਹੈਗੇ। ਪਿਆਜ਼ ਮੈਂ ਥੋੜ੍ਹਾ ਕੁ ਹੀ ਪਾਇਆ ਗਾ। ਮੇਰਾ ਬੇਟਾ ਤਾਂ ਖਾ ਲੈਂਦਾ, ਬੱਚੇ ਖਾਂਦੇ ਨਹੀਂ ਹੈਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਮਾਰ ਕੇ। ਸੁਬਾਹ ਬੱਚਿਆਂ ਦੇ ਟਾਈਮ, ਸੁਬਾਹ ਦੇ ਟਾਈਮ 'ਤੇ ਤਾਂ ਜ਼ਿਆਦਾ ਕੰਮ ਹੁੰਦਾ ਕਿਉਂ ਬੱਚੇ ਨੇ ਸਕੂਲ ਜਾਣਾ, ਤਿਆਰ ਹੋ ਕੇ ਉੱਧਰੋਂ ਆਪਾਂ ਖਾਣਾ ਬਣਾਉਣਾ ਬੱਚਿਆਂ ਦਾ ਟੀਫਨ, ਉਸ ਟਾਈਮ 'ਤੇ ਜ਼ਿਆਦਾ ਕੰਮ ਹੋ ਜਾਂਦਾ ਹੈਗਾ। ਉਹ ਫਿਰ ਉਹ ਵਿੱਚ ਨਾਲ ਦੀ ਨਾਲ ਫਿਰ ਮੈਂ ਵਿੱਚ ਚਾਹ ਬਣਾਉਣ ਲੱਗ ਗਈ ਅਤੇ ਮੈਂ ਹੁਣ ਦਬਾ ਦਬ ਆਪਾਂ ਕੰਮ ਕਰਕੇ ਬਣਾਈਏ ਪਰੌਂਠੇ। ਚੰਗੀ ਤਰ੍ਹਾਂ ਮਿਕਸ ਕਰ ਰੱਖ ਲੂੰਗੀ। ਜਿਹੜੀ ਮੇਰੇ ਚੈਨਲ 'ਤੇ ਪਹਿਲੀ ਵਾਰ ਹੈ, ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੋਰ ਸਾਰੇ ਭੈਣ ਭਰਾ ਦੱਸੋ ਜੀ, ਕਿਵੇਂ ਹੋ ਤੁਸੀਂ? ਮੇਰੇ ਬੇਟੇ ਨੂੰ ਬਹੁਤ ਪਸੰਦ ਆ ਆਲੂ ਵਾਲੇ ਪਰੌਂਠੇ। ਚਲੋ ਮੈਂ ਆਪਾਂ ਸੁਬਾਹ ਬਣਾ ਦਿੰਦੇ ਹਾਂ ਕਿ ਸੁਬਾਹ ਤਾਂ ਨਾ ਹੀ ਉਬਾਲੇ ਜਾਂਦੇ ਆ ਟਾਈਮ 'ਤੇ। ਚਲੋ ਜੀ, ਆਪਾਂ ਮਿਕਸ ਕਰਕੇ ਰੱਖ ਲਏ ਦੁਬਾਰਾ ਸਮਾਰ ਕੇ। ਅਤੇ ਉਹ ਫਿਰ ਸੁਬਾਹ ਸ਼ਾਮ ਨੂੰ ਉਬਾਲ ਕੇ ਰੱਖ ਲਏ ਸੀ, ਨਾ ਤਾਂ ਠੰਡੇ ਹੋ ਗਏ, ਠੰਡੇ ਹੋ ਕੇ ਵਧੀਆ ਬਣ ਜਾਂਦੇ ਆ, ਨਹੀਂ ਤਾਂ ਫਿਰ ਪਾਣੀ ਛੱਡੀ ਜਾਂਦੇ ਆਟੇ 'ਚ। ਆਟਾ ਗੁੰਨ ਲਿਆ ਸੀਗਾ ਆਪਾਂ ਅਤੇ ਆਪਾਂ ਹੁਣ ਬਣਾਉਣੇ ਜੀ ਪਰੌਂਠੇ। ਨਾ ਹੀ ਫਟਦੇ ਆ ਫਿਰ, ਕਿ ਬੱਚੇ ਖੁਸ਼ ਹੋ ਕੇ ਖਾਂਦੇ ਹੈਗੇ।
ਮੰਮਾ ਬਣਾ ਲਿਆ ਕਰ ਪਰੌਂਠੇ ਆਲੂ ਵਾਲੇ, ਊਂ ਕੋਈ ਚੀਜ਼ ਖਾ ਕੇ ਰਾਜੀ ਨਹੀਂ ਹੈਗੇ। ਸਬਜ਼ੀ ਸਕੂਲ 'ਚ ਤਾਂ ਖਾ ਲੈਂਦੇ ਬੱਚੇ, ਘਰ ਤਾਂ ਜਮੀ ਨਹੀਂ ਖਾਂਦੇ ਹੈਗੇ। ਸਕੂਲ 'ਚ ਟੀਚਰ ਟੀਫਨ ਚੈੱਕ ਕਰਦੇ ਆ ਖਾਣਾ, ਫਿਰ ਤੇ ਖਾਣਾ ਪੈਂਦਾ ਹੀ ਆ ਬੱਚਿਆਂ ਨੂੰ ਟੀਫਨ 'ਚ। ਅਤੇ ਘਰੇ ਤਾਂ ਬਸ ਨੱਕ ਬਣਾ ਕੇ ਚੀਜ਼ ਖਾਂਦੇ ਆ, ਨਹੀਂ ਆਹ ਨਹੀਂ ਖਾਣੀ, ਉਹ ਨਹੀਂ ਖਾਣੀ, ਆਹ ਬਣਾ ਦਿਓ, ਆਹ ਬਣਾ ਦਿਓ ਕਰੀ ਜਾਂਦੇ ਹੈਗੇ। ਇਹਨਾਂ ਨੂੰ ਖੁਸ਼ ਹੋ ਕੇ ਖਾ ਲੈਂਦੇ ਆ। ਮੈਂ ਫਰੈਸ਼ ਰੈਪ 'ਚ ਨਹੀਂ ਲਪੇਟਦੀ ਗੀ ਅਸੀਂ, ਮੈਂ ਤਾਂ ਇਹੀ ਪੌਣੇ ਬਣਾਏ ਨਿੱਕੇ ਨਿੱਕੇ, ਪੀਕੋ ਕਰ ਲਏ ਸੀ ਮਸ਼ੀਨ 'ਤੇ ਆਪਦੇ, ਇਹਨਾਂ 'ਚ ਹੀ ਭੇਜਦੀ ਆ ਪੈਕ ਕਰਕੇ। ਤੇ ਫਰੈਸ਼ ਰੈਪ ਤਾਂ ਹੈ ਤਾਂ ਮਾੜਾ ਹੀ ਹੈਗਾ ਉਹ ਪੇਪਰ ਜਿਹਾ। ਪਹਿਲਾਂ ਬਹੁਤ ਟਾਈਮ ਪਾਏ ਆ, ਹੁਣ ਨਹੀਂ ਪਾਏ, ਸਾਲ ਸਾਲ ਹੋ ਗਿਆ ਕਦੇ ਵੀ। ਹੁਣ ਤਾਂ ਬਸ ਮੈਂ ਇਹ ਪੌਣੇ ਹੀ ਧੋ ਦਿੰਦੀ ਹਾਂ, ਬਦਲ ਬਦਲ ਲਾ ਦਿੰਦੀ ਹਾਂ ਬੱਚੇ ਟਿਫਨ 'ਚ, ਉਹਦੇ ਨਾਲ ਵਧੀਆ ਬਣ ਰਹਿੰਦੀ ਹੈਗੀ। ਹੋਰ ਸਾਰੇ ਭੈਣ ਭਰਾਵੋ ਦੱਸੋ ਤੁਸੀਂ ਕਿਵੇਂ ਹੋਗੇ? ਆਪਾਂ ਬਣਾਤਾ ਜੀ ਟਿਫਨ ਪੈਕ ਤਿਆਰ ਕਰਤਾ, ਨਾਲ ਦੀ ਨਾਲ ਬਣਾ ਲਾਂਗੇ ਚਾਹ, ਕਿ ਸੁਬਾਹ ਬੱਚੇ ਨੇ ਵਿਚਾਰੇ ਰੈਡੀ ਹੋਣਾ ਹੁੰਦਾ ਗਾ। ਅਸੀਂ ਦੇਸੀ ਘਿਓ ਦੀ ਬਣਾ ਲਾਉਂਦੇ ਹੈਗੇ, ਦੂਜਾ ਘਿਓ ਵਰਤਦੇ ਨਹੀਂ ਹੈਗੇ, ਰਿਫਾਇੰਡ। ਬਹੁਤ ਟੇਸਟੀ ਬਣਦੇ ਹੈਗੇ ਬਣਾ ਸਾਰੇ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੀ। ਭੱਜ ਭੱਜ ਕੇ ਤਿਆਰ ਕਰਨੇ ਪੈਂਦੇ ਆ ਬੱਚੇ। ਕੰਮ ਦਾ ਟਾਈਮ ਹੁੰਦਾ, ਉੱਧਰੋਂ ਬੱਚਿਆਂ ਦਾ ਟਾਈਮ ਹੁੰਦਾ ਹੈਗਾ। ਸਾਰਿਆਂ ਦੇ ਸੁਬਾਹ ਤੋਂ ਜ਼ਿਆਦਾ ਕੰਮ ਹੋ ਜਾਂਦਾ। ਤੇ ਦੁਪਹਿਰੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਨਾਲੇ ਬਣਾ ਲਾਂਗੇ ਜੀ ਚਾਹ। ਪਰੌਂਠੇ ਤਿਆਰ ਕਰਤੇ ਆਪਾਂ, ਹੁਣ ਆਪਣੀ ਬਣ ਜੂਗੀ ਜੀ ਚਾਹ। ਨਾਲ ਦੀ ਨਾਲ ਮੈਂ ਟਿਫਨ ਪੈਕ ਕਰ ਦੂੰਗੀ। ਅਸੀਂ ਚਾਹ ਵੀ ਬਣ ਜਾਂਦੀ, ਨਾਲ ਦੀ ਨਾਲ ਉਬਾਲਾ ਆਈ ਜਾਂਦਾ। ਅਸੀਂ ਮੋਟੀ ਪੱਤੀ ਦੀ ਚਾਹ ਬਣਾਉਂਦੇ ਹਾਂ ਜੀ, ਬਰੀਕ ਪੱਤੀ ਪੀਂਦੇ ਨਹੀਂ ਹੈਗੇ, ਫਿਰ ਉਹਨੂੰ ਵੱਧ ਉਬਾਲਣਾ ਪੈਂਦਾ ਹੈਗਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਡੇ ਕੰਮ ਚੈਨਲ ਨੂੰ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।